ਆਓ ਜੀ, ਜੀ ਆਇਆਂ ਨੂੰ। ਆਜੋ ਤੁਹਾਨੂੰ ਦਿਖਾਉਂਦੇ ਆ ਇੱਕ ਕਬੂਤਰ ਤੇ ਕਬੂਤਰੀ ਦਾ ਜੋੜਾ ਜੋ ਆਪਦੇ ਬੱਚਿਆਂ ਖਾਤਰ ਆਲ੍ਹਣਾ ਬਣਾ ਰਹੇ ਨੇ। ਕਿੰਨੀ ਮੁਸ਼ੱਕਤ ਝੱਲਦੇ ਨੇ ਬਈ, ਕਿੰਨੀ ਮਿਹਨਤ ਲੱਗਦੀ ਹੈ ਇਹਨਾਂ ਨੂੰ। ਬਹੁਤ ਜ਼ਿਆਦਾ ਮਿਹਨਤ ਕਰਕੇ ਕੱਲਾ ਕੱਲਾ ਤੀਲਾ ਜੋੜ ਕੇ ਇਹ ਸਾਡੇ ਸਾਹਮਣੇ ਬਈ ਸਾਰਾ ਦਿਨ ਲੱਗੇ ਰਹੇ, ਕੱਲਾ ਕੱਲਾ ਤੀਲਾ ਚੱਕ ਕੇ ਲਿਆਇਆ ਕਰੇ ਇੱਧਰੋਂ ਭਾਲ ਭਾਲ ਕੇ। ਇਹ ਨਹੀਂ ਵੀ ਜਿਹੜਾ ਇਹਦੇ ਪਸੰਦ ਮਤਲਬ ਸਾਹਮਣੇ ਦਿਸ ਗਿਆ ਉਹੀ ਨਾ ਚੱਕਿਆ ਕਰੇ, ਇਹਦੇ ਜਿਹੜਾ ਕੋਈ ਪਸੰਦ ਆਇਆ ਕਰੇਗਾ ਨਾ ਵੀ ਆਹ ਡੱਕਾ ਆਪਣੇ ਪਸੰਦ ਹੈ। ਆਹ ਦੇਖੀ ਜਾਇਓ ਤੁਸੀਂ ਕਿੰਨਾ ਭਾਲ ਭਾਲ ਕੇ ਲਿਜਾਊਗਾ ਵਿਚਾਰਾ। ਇੰਨੀ ਮਿਹਨਤ ਕਰ ਕਰਕੇ ਇਹਨੇ ਆਪਦਾ ਆਲ੍ਹਣਾ ਤਿਆਰ ਕੀਤਾ। ਆਹ ਦੇਖੋ, ਆਹ ਭਾਲੀ ਜਾਂਦਾ ਇੱਧਰੋਂ ਉੱਧਰੋਂ ਡੱਕੇ, ਕੋਈ ਖੱਬਲ। ਆਹ ਦੇਖੋ ਹੁਣ ਖੱਬਲ ਚੱਕ ਲਿਆ, ਉਹ ਇਹਦੇ ਪਸੰਦ ਨਹੀਂ ਆਇਆ, ਜਾਂ ਡੱਕਾ ਜਾਂ ਕੋਈ ਹੋਰ ਭਾਲਦਾ। ਇਹ ਭਾਲ ਭਾਲ ਕੇ ਐਂ ਆਹ ਦੇਖੋ, ਡਰਦਾ ਜਮਾਂ ਨਹੀਂ। ਕੋਲੇ ਅਸੀਂ ਵੀਡੀਓ ਬਣਾਈ ਜਾਂਦੇ ਸੀ, ਆਹ ਕੋਲੇ ਆ ਗਿਆ ਜਮਾਂ, ਜਮੀ ਨਹੀਂ ਡਰਦਾ। ਇਹਦਾ ਧਿਆਨ ਬਸ ਉੱਧਰ ਹੈ ਵੀ ਮੈਂ ਆਪਦਾ ਆਲ੍ਹਣਾ ਬਣਾਉਣਾ, ਉਸੇ ਤੱਕ ਮਸਤੀ ਤੱਕ ਧਿਆਨ ਹੈ ਇਹਦਾ। ਉਹ ਗਾਹਾਂ ਭੱਜ ਗਿਆ, ਹੁਣ ਸੜਕ ਤੋਂ ਪਾਰ ਜਾ ਕੇ ਭਾਲ ਕੇ ਲਿਆਊ ਡੱਕੇ ਉੱਧਰੋਂ ਜਾ ਕੇ। ਹੁਣ ਉਹ ਦੇਖੋ ਸਾਹਮਣੇ, ਉਹ ਉੱਥੋਂ ਚੱਕ ਲਿਆ ਡੱਕਾ। ਹੁਣ ਇਹ ਆਹ ਡੱਕਾ ਜਿਹਾ ਭਾਲ ਲਿਆ ਨੇ, ਹੁਣ ਜਾਊ ਆਪਦੇ ਆਲ੍ਹਣੇ ਕੰਨੀ। ਇਹ ਉੱਥੇ ਕਬੂਤਰੀ ਬੈਠੀ ਹੈ, ਉੱਥੇ ਚਿਣਦੀ ਉਹ ਹੈ। ਇਹਦਾ ਕੰਮ ਹੈ ਬਸ ਉੱਥੋਂ ਡੱਕੇ ਲਿਜਾ ਕੇ ਉੱਥੇ ਧਰਿਆ ਆਉਂਦਾ ਸ਼ਟਰ ਕੋਲੇ, ਉਹ ਚਿਣਦੀ ਹੈ, ਆਲ੍ਹਣਾ ਉਹ ਬਣਾਉਂਦੀ ਆ। ਦੇਖੋ ਫਿਰ ਮੁੜਿਆ ਆ। ਹੁਣ ਇੱਥੋਂ ਇਹਨੂੰ ਇੱਧਰੋਂ ਪਸੰਦ ਆਉਣ ਲੱਗ ਗਏ, ਉੱਥੋਂ ਲਿਜਾ ਲਿਆ ਡੱਕੇ, ਉੱਥੇ ਸ਼ਟਰ 'ਤੇ ਧਰਿਆ ਆਉਂਦਾ ਅਤੇ ਚਿਣਦੀ ਉਹ ਆ। ਚਿਣਦੀ ਵੀ ਕਿਹੜਾ ਬਈ ਉਹ ਸਹੀ ਵਿਚਾਰੀ, ਹੁਣ ਜਿਵੇਂ ਜੇ ਧਰ ਦਿੰਦਾ ਇਹ ਲਿਜਾ ਲਿਜਾਈ ਜਾਂਦਾ ਜਿਹੇ ਜਿਹੇ ਡੱਕੇ, ਉਹੋ ਜਿਹੇ ਉਹ ਧਰ ਦਿੰਦੀ ਹੈ ਉਹ। ਬਈ ਅੰਤ 'ਚ ਤੁਸੀਂ ਦੇਖਿਓ, ਬਹੁਤ ਮਤਲਬ ਸਾਨੂੰ ਵੀ ਭੈੜਾ ਲੱਗਿਆ ਇਹਨਾਂ ਨਾਲ। ਸਾਰੇ ਦਿਨ ਦੀ ਮਿਹਨਤ ਮੰਨ ਲਓ ਵੀ ਕਿ ਇਹਨਾਂ ਦੀ ਕਿਵੇਂ ਖਰਾਬ ਹੋਈ। ਸਾਰਾ ਦਿਨ ਹੀ ਬਣਾਈ ਗਏ, ਤੜਕੇ ਤੋਂ ਲੱਗਿਆ। ਦੇਖੋ ਆਹ ਫੇਰ ਭੱਜਿਆ ਆ, ਡੱਕੇ ਲਿਜਾਈ ਗਿਆ। ਆਹ ਦੇਖੋ, ਆਹ ਬੈਠੀ ਆ ਕਬੂਤਰੀ। ਇਹ ਡੱਕੇ ਚਿਣ ਚਿਣ ਕੇ ਉਰਾਂ ਪਰਾਂ ਮਤਲਬ ਆਪਦਾ ਘਰ ਜਾ ਬਣਾਈ ਜਾਂਦੇ ਆ। ਸ਼ਟਰ ਬਾਈ ਇੱਕ ਪਾਸੋਂ ਟੇਢਾ ਜਿਹਾ ਇਹ, ਉੱਥੇ ਚਿਣੀ ਗਈ ਅਤੇ ਚਿਣੀ ਗਈ, ਸਾਰੇ ਦਿਨ ਦੇ ਲੱਗੇ ਅਤੇ ਆਖਰ ਨੂੰ ਉਹ ਸਾਰੇ ਜੇ ਡੱਕੇ ਇਹਨਾਂ ਦੇ ਥੱਲੇ ਵੱਜੇ ਵਿਚਾਰਿਆਂ ਦੇ। ਉਦੋਂ ਸਾਨੂੰ ਵੀ ਬਹੁਤ ਬੁਰਾ ਲੱਗਿਆ ਬਾਈ, ਵਿਚਾਰੇ ਨੇ ਕਿੱਡੀ ਕੁ ਜਾਨ ਹੈ, ਨਿੱਕੀ ਜਿਹੀ ਜਿੰਦ ਜਾਨ ਹੈ ਦੋਨਾਂ ਦੀ, ਅਤੇ ਮੱਥਾ ਬਹੁਤ ਮਾਰਿਆ ਵਿਚਾਰੇ ਨੇ। ਦੇਖੋ ਭੱਜਿਆ ਜਾਂਦਾ, ਨਾ ਪਾਣੀ ਨਾ ਕੋਈ ਹੋਰ, ਐਂ ਸਾਰਾ ਦਿਨ ਭੱਜ ਭੱਜ ਕੇ ਇਹਨੇ ਡੱਕੇ ਇਕੱਠੇ ਕਰਕੇ ਵਿਚਾਰੇ ਨੇ ਆਲ੍ਹਣਾ ਬਣਾਇਆ ਸੀ। ਉਹ ਬਸ ਦਸ ਕੁ ਮਤਲਬ ਸਕਿੰਟਾਂ 'ਚ ਹੀ ਆ ਥੱਲੇ ਵੱਜਿਆ। ਫਿਰ ਅਸੀਂ ਚੱਕ ਕੇ ਬਈ ਉਹ ਤਾਹਾਂ ਧਰਿਆ। ਫਿਰ ਇਹ ਡਰੀ ਗਏ ਦੋਨੇ ਜਣੇ ਵੀ ਹੁਣ ਇੱਥੇ ਬੈਠੀਏ ਕਿ ਨਾ ਬੈਠੀਏ। ਇਹਨਾਂ ਨੂੰ ਇਹਨਾਂ ਨੂੰ ਬੈਠਣ 'ਤੇ ਵੀ ਬਈ ਇਹ ਘੱਟੋ ਘੱਟ ਵੀ ਤਿੰਨ ਘੰਟੇ ਬਾਅਦ 'ਚ ਬੈਠੇ ਨਹੀਂ ਉੱਥੇ। ਪਤਾ ਨਾ ਆਂਡੇ ਸੀਗੇ, ਪਤਾ ਨਹੀਂ ਹੈ ਹੀ ਨਹੀਂ ਸੀ, ਉੱਚਾ ਸੀਗਾ ਉਹ, ਸਾਨੂੰ ਦਿਸੇ ਨਹੀਂ। ਇਹ ਬਾਈ ਦੇਖ ਲਓ ਹੁਣ ਆਪਾਂ ਘਰ ਇਹ ਤੋਂ ਕਿਵੇਂ ਆਪਾਂ ਬੱਚਿਆਂ ਵਾਸਤੇ ਘਰ ਬਣਾਉਂਦੇ ਹਾਂ, ਕੀ ਕੁਛ ਕਰਦੇ ਹਾਂ, ਅਤੇ ਆਖਰ ਨੂੰ ਬਈ ਜੇ ਐਂ ਹੋ ਜੇ ਤਾਂ ਬਹੁਤ ਬੁਰਾ ਲੱਗਦਾ। ਧੰਨਵਾਦ ਬਾਈ ਸਭ ਦਾ।